ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਬਰਾੜ ਡੇਅਰੀ ਫਾਰਮ ਮੋਗਾ ਤੇ ਜੀ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਆ, ਜਿਨ੍ਹਾਂ ਚੋਂ ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਤਿੰਨ ਤੋਕੜ ਵੈੜਾਂ ਨੇ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਸਪੈਸ਼ਲ ਬੇਨਤੀ ਹੈ, ਜੇ ਕੋਈ ਗੱਭਣ ਪਾਸ ਪਸ਼ੂ ਹੁੰਦਾ ਤਾਂ ਵੀਰੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਆ ਕਰੋ, ਤੇ ਜੇ ਕੋਈ ਸੂਇਆ ਸਵਾਇਆ ਹੁੰਦਾ ਆਪਦੀ ਮਿਲਕਿੰਗ ਕਰਕੇ ਲੈ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਲਵਪ੍ਰੀਤ ਸਿੰਘ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸਤਾਰਾਂ ਪਚਾਨਵੇਂ ਤੋਂ ਪਚਵੰਜਾ।
ਜਿਹੜੇ ਆਪਾਂ ਚਾਰ ਕੁ ਦਿਨ ਹੋ ਗਏ ਵੀਡੀਓ ਪਾਈ ਸੀ, ਵਗ ਗਏ ਨਗ ਜੀ?
ਹਾਂਜੀ, ਵੀ ਅੱਗੇ ਜੀ ਸਾਰਾ ਮਾਲ ਜੀ।
ਠੀਕ ਹੈ ਵੀਰੇ, ਕਿੱਧਰੋਂ ਸ਼ੁਰੂ ਕਰਕੇ ਜੀ?
ਇੱਕ ਨੰਬਰ ਤੋਂ ਕਰ ਲਓ ਜੀ।
ਵੱਡੀ ਵੈੜ ਤੋਂ ਜੀ। ਸੂਆ ਕਿੰਨਵਾਂ ਜੀ ਇਹਦਾ?
ਸੂਆ।
ਚਵਾਈ ਕਰ ਸਕਦਾ ਵੀਰੇ ਕੋਈ?
ਹਾਂਜੀ, ਦੋ ਡੰਗ ਬਾਈ ਚਵਾ ਕੇ ਦੇਵਾਂਗੇ ਪਸ਼ੂ ਆਪਾਂ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਇੱਕ ਨੰਬਰ ਹੋਊਗੀ।
ਤੋਰ ਕੇ ਦਿਖਾ ਦੀ ਵੀਰੇ। ਏ ਆਈ ਵਗੈਰਾ ਤਾਂ ਨਹੀਂ ਹੋਈ ਜੀ ਇਹਦੀ?
ਨਹੀਂ ਨਹੀਂ ਜੀ,
ਕੱਦ ਕਾਠ ਵੀਰੇ ਫੁੱਲ ਹੀ ਵੱਡਾ ਆ ਜਾਂਦਾ, ਵਜਨ ਵਜੂਦ ਵਾਲੀ ਆ ਜੀ। ਦੁੱਧ ਨੈਟ ਦਸ ਕਿਲੋ ਜੀ, ਗਿਆਰਾਂ ਕਿਲੋ ਦਸ ਮੰਨ ਕੇ ਆਇਓ ਜੀ, ਕਿਉਂਕਿ ਕਿਲੋ ਘੱਟ ਤਾਂ ਦੱਸਿਆ, ਇੱਥੇ ਨਾ ਕਿਸੇ ਦਾ ਹਨਾ ਬਾਈ ਗੇੜਾ ਵੱਜੇ, ਕੋਈ ਫਾਇਦਾ ਨਹੀਂ।
ਗਿਆਰਾਂ ਕਿਲੋ ਦੁੱਧ, ਦਸ ਕਿਲੋ ਮੰਨ ਕੇ ਦੇਣਾ ਜੀ। ਹਾਂਜੀ ਹਾਂਜੀ ਹਾਂਜੀ।
ਕੱਦ ਕਾਠ ਵੀਰੇ ਵੱਡਾ ਹੀ ਆ ਜਾਂਦਾ, ਜਾਤ ਬਰੀਡ ਕਰਮ ਵਾਲੀ ਦੀ ਪੂਰੀ ਚੰਗੀ ਆ, ਵੇਲ ਹਾਈਟ ਬਰੀਡ ਸਾਰੇ ਪੱਖ ਤੋਂ ਚੰਗੀ ਆ ਜੀ। ਬਾਕੀ ਮਿਲਕ ਵੇਨ ਮੈਂ ਤੁਹਾਨੂੰ ਚੈੱਕ ਕਰਾਉਂਗਾ, ਰੱਸੇ ਵਰਗੀ ਆਉਂਦੀ, ਸਟਰੋਂਗ ਉਹ ਵੀ ਦੋਨੇ ਪਾਸੇ ਤੋਂ। ਜਿਹੜੇ ਹਿਸਾਬ ਨਾਲ ਵੀਰੇ ਕੱਦ ਵੈਡਾ, ਦੁੱਧ ਅੱਜ ਵੀ ਵਾਜੂ, ਪਰ ਸੇਵਾ ਸੰਭਾਲ ਦੇ ਸਿਰ ਤੇ ਆ। ਦਸ ਕਿਲੋ ਦੀ ਤੁਸੀਂ ਬਾਈ ਦੇ ਘਰੇ ਆਪਦੀ ਮਿਲਕਿੰਗ ਕਰਕੇ ਲੈ ਜਿਓ। ਸੋਹਣਾ ਕੱਟ ਵਾਲਾ ਫਿਟਨੈਸ ਵਾਲਾ ਹਵਾਨਾ, ਜਾਤ ਬਰੀਡ ਪੂਰੀ ਚੰਗੀ ਆ। ਮੁੱਲ ਵੀਰੇ ਜਾਇਜ਼ ਜਿਹੜੇ ਲੈਣੇ ਆ ਉਹੀ ਦੱਸੋ।
ਮੁੱਲ ਦਾ ਭਲਾ ਪੈਂਤੀ ਕਰਾ ਲਓ ਜੀ, ਜਮਾਂ ਬੱਤੀ ਦੀ ਜੈਸ ਨੂੰ ਹੀ ਹੈ।
ਹਾਂਜੀ, ਬੱਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਵੱਡੀ ਵੈੜ ਆ ਵੀਰੇ, ਕੋਈ ਐ ਛੋਟੀ ਮੰਨ ਕੇ ਨਾ ਆਵੇ ਹਨਾ।
ਨਾ ਛੋਟੀ ਮੰਨ ਕੇ ਨਾ ਆਵੇ।
ਜਿਹੜੀ ਦੋ ਨੰਬਰ ਆ ਵੀਰੇ, ਇਹਦਾ ਸੂਆ ਕਿੰਨਾ ਜੀ?
ਇਹ ਪਹਿਲਾ ਸੂਆ, ਦੂਜੇ ਵਾਸਤੇ ਗੱਭਣ, ਢਾਈਆਂ ਮਹੀਨੇ ਦੀ ਚੈੱਕ ਪਾਸ, ਸੱਤ ਕਿਲੋ ਦੁੱਧ, ਛੇ ਕਿਲੋ ਮੰਨ ਕੇ ਲੈ ਲੈ।
ਛੇ ਦੀ ਚਵਾਈ ਕਰਾ ਦਾਂਗੇ।
ਇੱਕ ਨੰਬਰ ਚਵਾਈ ਕਰਾ ਕੇ ਲੈ ਕੇ ਜਾਣਾ।
ਆਪਦਾ ਵੀਰੇ ਡਾਕਟਰ ਨਾਲ ਲੈ ਕੇ ਆਵੇ।
ਹਾਂਜੀ, ਨਾਲ ਲੈ ਕੇ ਆਉਣੀ।
ਪਹਿਲਾ ਸੂਆ ਦੰਦ ਤਾਂ ਨਹੀਂ ਚੈੱਕ ਕੀਤੇ ਬਾਈ?
ਨਹੀਂ ਬਾਈ, ਦੰਦ ਨਹੀਂ ਚੈੱਕ ਕੀਤੇ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਕੁਆਲਿਟੀ ਜਾਤ ਬਰੀਡ ਇਹਦੀ ਵੀ ਚੰਗੀ ਆ। ਜੇ ਆਪਾਂ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਨਾਰਮਲ ਆ ਜਾਂਦੀ ਆ। ਬਾਕੀ ਸੂਆ ਪਹਿਲਾ, ਹਜੇ ਕੱਦ ਵਜਨ ਕਰੂਗੀ ਹੋਰ। ਸੱਤ ਕਿਲੋ ਦੁੱਧ ਆ, ਛੇ ਮੰਨ ਕੇ ਆ ਜਾਓ। ਢਾਈ ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਉਹ ਵੀਰੇ ਆਪਦਾ ਪਰਸਨਲ ਡਾਕਟਰ ਸਾਹਿਬਾਨ ਨਾਲ ਲੈ ਕੇ ਆਇਓ ਤੇ ਬਾਈ ਦੇ ਘਰੋਂ ਤੁਸੀਂ ਆਪਦਾ ਚੈੱਕ ਪਾਸ ਕਰਵਾ ਕੇ ਲੈ ਜਿਓ। ਸੋਹਣਾ ਮੁੱਠੀ ਵਾਲਾ ਗੁਲਾਬੀ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋਟ ਛਾਂ ਕੇ ਤੇ ਭੂਰਾ ਵੀ ਨਹੀਂ, ਸੋਹਣਾ ਕੱਟ ਵਾਲਾ ਹਵਾਨਾ ਜੀ। ਸਾਂਭਣ ਵਾਲੀ ਚੀਜ਼ ਆ, ਕਿਉਂਕਿ ਅੱਗੇ ਵੀਰੇ ਵਾਧੇ ਵਾਲੀ ਆ। ਬਾਕੀ ਚੈੱਕ ਤੁਸੀਂ ਕਰਾ ਹੀ ਲੈਣੀ, ਕਿਉਂਕਿ ਵੀਰੇ ਸਮਾਂ ਗਰਮੀ ਦਾ, ਮਾਲਕ ਦੇ ਘਰੋਂ ਤਸੱਲੀ ਜ਼ਰੂਰ ਕਰ ਲਿਆ ਕਰੋ। ਤੇ ਜਾਇਜ਼ ਜੀ ਡਿਮਾਂਡ ਵੀਰੇ ਦੀ?
ਅਠੱਤੀ ਹਜ਼ਾਰ ਚ ਮਾਨਤਾਨ ਕਰਾਂਗੇ।
ਵੱਛੀਆਂ ਵਾਲੇ ਮੁੱਲ 'ਚ ਪੱਚੀ ਤੀਹ ਹਜ਼ਾਰ ਦੀ ਖਾਲੀ ਵੱਛੀ ਆਉਂਦੀ ਆ।
ਵੱਛੀਆਂ ਵਾਲੇ ਭਾਈ ਆ ਜੀ। ਖਾਲੀ ਆ ਜਾਂਦੀ। ਹਾਂਜੀ ਹਾਂਜੀ, ਗੱਬਣ ਵੀ ਚੈੱਕ ਪਾਸ।
ਇਹ ਦੁੱਧ ਵੀ ਦੇਣਾ, ਗੱਬਣ ਵੀ ਪਾਸ ਆ ਤੇ ਜਾਤ ਵੀ ਪੂਰੀ ਚੰਗੀ ਆ।
ਹਾਂਜੀ।
ਤੇ ਤਿੰਨ ਨੰਬਰ ਨਗ ਵੀਰੇ ਕਿਹਦੇ?
ਤਿੰਨ ਨੰਬਰ ਦੂਜੇ ਸੂਏ ਵਾਸਤੇ ਸੂਈ ਵੀ ਹੈ ਜੀ।
ਠੀਕ ਆ, ਦੂਜੇ ਸੂਏ ਸੂਈ ਹੋਈ, ਕਿੰਨਾ ਕੁ ਸਮਾਂ ਹੋ ਗਿਆ ਜੀ?
ਹਾਂਜੀ, ਸੂਈ ਨੂੰ ਹੋ ਗਏ ਹੋਣਗੇ ਢਾਈ ਕੁ ਮਹੀਨੇ ਦੇ।
ਠੀਕ ਆ, ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਗਿਆਰਾਂ ਕਿਲੋ, ਦਸ ਕਿਲੋ ਮੰਨ ਕੇ ਲੈ ਲੈ।
ਥਣਾਂ ਦੀ ਗਾਰੰਟੀ ਆ?
ਇੱਕ ਨੰਬਰ ਹੋਊਗੀ।
ਤੋਰ ਦੀ ਵੀਰੇ ਵੀ।
ਸੂਆ ਦੂਜਾ ਸੂਈ ਆ, ਲਗਭਗ ਢਾਈ ਮਹੀਨੇ ਹੋ ਗਏ। ਬਾਕੀ ਵੀਰੇ ਬਾਈ ਦੇ ਪਸ਼ੂ ਖਰੀਦਦੇ ਹੀ ਹੁੰਦੇ ਆ, ਤੁਸੀਂ ਚਾਹੇ ਪੰਦਰਾਂ ਵੀਹ ਦਿਨ ਜਿੰਨੇ ਮਰਜ਼ੀ ਵੱਧ ਮੰਨ ਸਕਦੇ ਹੁੰਦੇ ਆ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ, ਤੁਸੀਂ ਆਪਦੇ ਹਿਸਾਬ ਨਾਲ ਜੱਜਮੈਂਟ ਕਰਨੀ ਹੁੰਦੀ ਆ ਵੀਰੇ। ਦੁੱਧ ਦਸ ਕਿਲੋ ਆਪਦਾ ਚੋ ਕੇ ਲੈ ਜਿਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ। ਹਾਈਟ ਕਰਮ ਵਾਲੀ ਦੀ ਇਹਦੀ ਵੀ ਚੰਗੀ ਆ ਜੀ। ਬਾਕੀ ਸੋਹਣਾ ਫਿਟਨੈਸ ਵਾਲਾ ਹਵਾਨਾ, ਕੱਟ ਵਾਲਾ, ਕੱਲਾ ਕੱਲਾ ਥਣ ਨਿਖੜਮਾ, ਫੋੜ ਛਾਂ ਕੇ ਤੇ ਭੂਰਾ ਵੀ ਨਹੀਂ। ਥਣ ਤੁਹਾਨੂੰ ਮੈਂ ਨੇੜੇ ਤੋਂ ਚੈੱਕ ਕਰਾ ਦਿੰਨਾ। ਬਹੁਤ ਚੰਗੀ ਵਹਿੜ ਆ ਵੀਰੇ, ਰੰਗ ਪ੍ਰਿੰਟ ਵੀ ਕਰਮ ਵਾਲੀ ਦਾ ਪੂਰਾ ਚੰਗਾ। ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ?
ਇਹ ਵੀ ਬੱਤੀ ਹਜ਼ਾਰ ਜੈਸ ਨੂੰ ਹੀ ਆ, ਮੁੱਲ ਤਾਂ ਭਲਾ ਪੈਂਤੀ ਕਰਾ ਲਈ।
ਇਕੱਠੀਆਂ ਲੈ ਜੇ ਬਾਈ ਕੋਈ?
ਕੋਈ ਮਾਣ ਤਾਨ ਵੱਧ ਕਰ ਦਾਂਗੇ।
ਠੀਕ ਆ, ਬੱਤੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ, ਥੋੜਾ ਘਣਾ ਮਾਣ ਤਾਣ ਉਹਦੇ ਚੋਂ ਹੋ ਜਾਊਗਾ, ਜੇ ਕੋਈ ਇਕੱਠੀਆਂ ਲੈ ਜੂ ਤਾਂ ਜ਼ਿਆਦਾ ਕਰ ਦਾਂਗੇ। ਨਗ ਨੰਬਰ ਆ ਗਿਆ ਵੀਰੇ ਆਪਣਾ ਚਾਰ, ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲਾ ਸੂਆ ਜੀ।
ਠੀਕ ਆ ਇਹ।
ਦੁੱਧ ਸੱਤ ਕਿਲੋ ਆ, ਨੈਟ ਜਮਾ ਕੰਡੇ ਵਾਲਾ।
ਹਾਂਜੀ। ਠੀਕ ਆ ਜੀ।
ਬਣੀ ਦੀ ਗਾਰੰਟੀ ਕੋਈ ਨਹੀਂ ਬਾਈ ਇਹਦੀ।
ਠੀਕ ਆ।
ਹਾਂ, ਆਪਾਂ ਖਾਲੀ ਕਹਿ ਕੇ ਦੇਣੀ।
ਠੀਕ ਆ।
ਹਾਂਜੀ।
ਊਂ ਇਹ ਆਈ ਹੋਈ ਆ ਮਾਲਕ?
ਨਹੀਂ ਬਾਈ, ਕੋਈ ਪਤਾ ਨਹੀਂ ਐਵੇਂ ਕਹਿ ਦੇ।
ਠੀਕ ਆ, ਇਹ ਥੋੜਾ ਜਿਹਾ ਉੱਨੀ ਇੱਕੀ ਰੱਖਦੀ ਆ ਇਹ ਮਾੜਾ ਜਿਹਾ।
ਹਾਂ, ਪਾਸਾ ਜ਼ਰੂਰ ਆ, ਥਣ ਇੱਕ ਨੰਬਰ।
ਇਹ ਥਣ ਨਹੀਂ ਵੱਧ ਘੱਟ, ਇਹ ਚੋਣ ਚ ਲੇਵਾ ਟੇਢਾ ਕੀਤਾ ਵਾ।
ਹਾਂ, ਥਣ। ਹਾਂਜੀ ਹਾਂਜੀ।
ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਵੀ ਪੂਰਾ ਚੰਗਾ, ਕੱਦ ਕਾਠ ਵੀ ਪੂਰਾ ਚੰਗਾ, ਬਰੀਡ ਵੀ ਚੰਗੀ ਆ। ਸੱਤ ਕਿਲੋ ਨੈਟ ਦੁੱਧ ਤਿਆਰ ਆ, ਉੱਨੀ ਇੱਕੀ ਦਾ ਪਾਸਾ ਜਿਹਾ ਰੱਖਦੀ ਆ, ਪਰ ਬਾਈ ਕਹਿੰਦਾ ਦੁੱਧ ਨਹੀਂ ਵੱਧ ਘੱਟ ਹੁੰਦਾ, ਜਿਹੜੀ ਗੱਲ ਆਪਾਂ ਕਹਿਤੀ ਤੇ ਕਹਿਤੀ। ਰੰਗ ਪ੍ਰਿੰਟ ਪੂਰਾ ਚੰਗਾ, ਗੁਲਾਬੀ ਥਣ ਆ, ਜਾਤ ਬਰੀਡ ਵਾਲੀਆਂ ਚਾਰੇ ਦੀਆਂ ਚਾਰੇ ਵਹਿੜਾਂ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਵੀਰੇ?
ਮੁੱਲ ਤਾਂ ਭਲਾ ਵੀਹ ਕਰਾ ਲਓ ਜੀ, ਸੋਲਾਂ ਹਜ਼ਾਰ ਚ ਮਾਣ ਤਾਨ ਕਰ ਦਾਂਗੇ।
ਜਮਾਂ ਹੀ ਵੱਛੀਆਂ ਦੇ ਭਰਾ ਭਾਅ ਚ।
ਵੱਛੀਆਂ ਦੇ ਭਾਈ ਆ ਜੀ।
ਠੀਕ ਆ, ਸੋਲਾਂ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ। ਨਗ ਚੋਟੀ ਦੇ ਹੀ ਆ ਬਾਈ ਕੋਲ। ਬਾਕੀ ਜਿਹਨੂੰ ਵੀ ਨਗ ਕੋਈ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।